ਵੀ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤੇ ਆਉਂਦੇ ਭੱਜ ਭੱਜ ਕੇ ਹੱਥ ਜੋੜਦੇ, "ਭੈਣ ਜੀ, ਬੀਬੀ ਜੀ, ਸਾਨੂੰ ਵੋਟ ਪਾਇਓ ਜੇ।" ਤੇ ਮੁੜ ਕੇ ਸਾਡੀ ਕੋਈ ਵਾਹੀ ਨਹੀਂ ਪੁੱਛਦਾ। ਜਦੋਂ ਪਾਣੀ ਧਾਣੀ ਆ ਜਾਂਦਾ, ਉਦੋਂ ਉੱਥੋਂ ਬੰਦ ਹੋ ਕੇ ਚਲ ਜਾਂਦੇ ਆ। ਕੋਈ ਨਹੀਂ ਪੁੱਛਦਾ ਕਿਸਦਾ ਸਾਨੂੰ। ਤੇ ਬੱਚਿਆਂ ਸਾਡਾ ਉਦੋਂ ਆਉਂਦੇ ਹੀ, ਅਕੀ ਜੀ ਰਾਣਾ ਸੋਢੀ ਆ ਗਿਆ ਜੀ, ਆ ਭੁੱਲਰ ਆ ਗਿਆ, ਆ ਫਲਾਨਾ ਆ ਗਿਆ, ਆ ਢੀਂਗੜਾ ਆ ਗਿਆ। ਹੁਣ ਤੇ ਕੋਈ ਨਹੀਂ ਸਾਡੀ ਬਾਤ ਪੁੱਛਦਾ, ਨਾ ਕੋਈ ਰਾਣਾ ਸੋਢੀ ਆਉਂਦਾ, ਨਾ ਭੁੱਲਰ ਆਉਂਦਾ, ਨਾ ਪਿੰਕੀ ਆਉਂਦਾ। ਪਿੰਕੀ ਦੇ ਘਰ ਦੀ ਵੀ ਉਦੋਂ ਆਂਦੀ ਸੀ, ਮੈਂ ਐਂ ਕਰ ਦੂੰ, ਜੋ ਕਰ ਦੂੰਗੀ, ਉਹ ਵੀ ਨਹੀਂ।
ਦੇਵਾਂਗੇ।
ਉਹ ਭਗਵੰਤ ਮਾਨ ਆਂਦਾ ਸੀ ਤੇ ਉਹ ਭਗਵੰਤ ਮਾਨ ਨੇ ਆਣ ਕੇ ਤੇ ਸਾਡੀ ਬਾਤ ਨਹੀਂ ਪੁੱਛੀ, ਤਾਂ ਕੁਕੜੀ ਦਾ ਕੀ ਇਹਨੇ ਮੁਆਵਜ਼ਾ ਦੇਣਾ ਵਾ, ਹੈਂ?
ਭਗਵੰਤ ਮਾਨ ਵੀਰ ਜੀ ਆਇਆ ਸੀ ਉੱਥੇ ਬੰਨ੍ਹ ਤੇ, ਅਸੀਂ ਉੱਥੇ ਹੀ ਹਾਂ। ਉੱਥੇ ਆਇਆ, ਇਸ ਤਰ੍ਹਾਂ ਬਹਿ ਕੇ ਬੇੜੀ 'ਚ ਤੇ ਵੀਡੀਓ ਬਣਾ ਲਈਆਂ, ਫੋਟੋਆਂ ਖਿੱਚ ਲਈਆਂ ਤੇ ਚਲੇ ਗਿਆ ਬਸ।
ਠੀਕ ਆ। ਉਹ ਜਿਹੜਾ ਮਲਾਹ ਬਣਿਆ ਹੋਇਆ ਵੀਰ ਛੋਟਾ ਅੰਮ੍ਰਿਤਪਾਲ, ਇਹ ਮੁੰਡੇ ਨੂੰ ਸ਼ੂਗਰ ਆ 400।
ਪਿਛਲੀ ਵਾਰੀ ਹੋਇਆ ਨੁਕਸਾਨ, ਕੋਠੇ ਪਾੜ ਗਏ ਸੀ, ਮੰਦਾ ਹਾਲ ਹੋਇਆ, ਕੁਛ ਨਹੀਂ। ਆ ਤੰਬੂ ਤਾਂ ਲਾ ਲਾ ਕੇ ਬੈਠੇ ਆ ਅਜੇ ਤਾਈਂ।
ਕਿਤੇ ਆ ਤੂੜੀ ਆਪਣੇ ਕੋਲੇ ਆਹੀ ਰਹਿ ਗਈ ਆ ਜੀ?
ਤੂੜੀ ਇਹੋ ਹੀ ਰਹਿ ਗਈ, ਬਾਕੀ ਰੁੜ ਗਈ ਆ ਜੀ।
ਬਾਕੀ ਰੁੜ ਗਈ।
ਠੀਕ ਆ।
ਪਾਣੀ ਜੀ ਕੱਲ੍ਹ ਘਰਾਂ 'ਚ ਵੜਨਾ ਸ਼ੁਰੂ ਹੋ ਗਿਆ ਸੀ ਜੀ। ਅੱਛਾ, ਕੱਲ੍ਹ ਝੋਨੇ, ਹਾਂਜੀ, ਝੋਨੇ ਡੁੱਬ ਗਏ ਸੀ। ਅੱਜ ਥੋੜ੍ਹਾ ਜਿਹਾ ਕੋਈ ਪਾਣੀ ਲੱਥਾ ਹੋਇਆ ਹੈ, ਪਰ ਝੋਨਿਆਂ ਦਾ ਨੁਕਸਾਨ ਕਾਫੀ ਹੋ ਗਿਆ ਜੀ।
ਤੇ ਇਹ ਨੌਜਵਾਨ ਆ ਤੇ ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਉਂਦਾ ਵਾ, ਦਵਾਈ ਬੂਟੀ ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਦਵਾਈ ਦਵਾ ਕੇ ਲੈ ਕੇ ਆ ਰਿਹਾ ਵਾ।
ਸਾਡੀ ਕੋਈ ਨਹੀਂ ਮਦਦ ਕੀਤੀ ਗਈ ਸਰਕਾਰ ਨੇ। ਬਾਬੇ ਆਉਂਦੇ ਰਹੇ ਆ, ਉਹਨਾਂ ਸਾਡੀ ਮਦਦ ਕੀਤੀ, ਸਰਕਾਰ ਨੇ ਤੇ ਕਿਸੇ ਨੇ ਮਦਦ ਨਹੀਂ ਕੀਤੀ।
ਦੱਸ ਰਹੇ ਨੇ ਵੀ ਜਿਹੜਾ ਆਹ ਵੱਟ ਆ, ਹਨਾ? ਹਾਂ, ਇਹ ਵੱਟ ਦੇ ਨਾਲ ਪਾਣੀ ਲੱਗਾ ਹੋਇਆ ਸੀ ਕੱਲ੍ਹ। ਤੁਸੀਂ ਆ ਵੇਖ ਸਕਦੇ।
ਕੋਈ ਅਸੀਂ ਤਾਂ ਕੱਲ੍ਹ ਦੇ ਘਿਰੇ ਆ, ਦਰਾਂ ਦਾ ਕੋਈ ਪਤਾ ਨਹੀਂ ਆ ਚੱਲ ਰਿਹਾ ਵੀ ਖੁੱਲ੍ਹੇ ਆ ਜਾਂ ਨਹੀਂ, ਇਹ ਤਾਂ ਰੱਬ ਨੂੰ ਹੀ ਪਤਾ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਅੱਜ ਪਿਆਰਿਓ ਫੇਰ ਪਹੁੰਚੇ ਹੋਏ ਆ ਪਿੰਡ ਧੀਰਾ ਘਰ ਤੇ ਅੱਜ ਪਾਣੀ ਦੀ ਸਥਿਤੀ ਤੁਹਾਨੂੰ ਅੱਜ ਦੱਸਦੇ ਆ। ਆਪਣੇ ਨਾਲ ਬਾਪੂ ਜੀ ਨੇ। ਬਾਪੂ ਜੀ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਆ ਦੱਸਿਆ ਜੀ ਬਾਪੂ ਜੀ, ਹੁਣ ਪਾਣੀ ਦੀ ਕੀ ਸਥਿਤੀ ਆ?
ਪਾਣੀ ਦੀ ਸਥਿਤੀ ਤਾਂ ਅੱਜ 5 ਦਿਨ ਹੋ ਗਏ ਚੜ੍ਹੀ ਜਾਂਦਾ, ਅੱਜ ਥੋੜ੍ਹਾ ਜਿਹਾ ਘਟਿਆ ਤੇ ਅੱਜ ਫੇਰ ਸੰਭਾਵਨਾ ਜਾਪਦੀ ਹੈ ਕਿ ਫੇਰ ਇਹ ਚੜ੍ਹਨ ਦੀ। ਇਹ ਚਾਰ ਚੁਫੇਰੇ ਬੈਕਾਂ ਪਾਣੀ ਦੇ ਵਿੱਚ ਸਾਰੀਆਂ ਘਿਰੀਆਂ ਆ।
ਹਾਂਜੀ, ਹਾਂਜੀ।
ਕੋਈ ਇੱਥੇ ਕੋਈ ਪ੍ਰਬੰਧ ਨਹੀਂ ਗਾ, ਕੋਈ ਆਪਣੇ ਸਰਕਾਰ ਦਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਪੱਠਾ ਡੱਕਾ ਸਾਰਿਆਂ ਦਾ ਮਰ ਗਿਆ, ਝੋਨੇ ਆ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ ਜੀ, ਬਿਲਕੁਲ।
ਸਰਕਾਰ ਵੱਲੋਂ ਕੋਈ ਇੱਥੇ ਸਹੂਲਤ ਨਹੀਂ ਗੀ।
ਕੋਈ ਚਾਰਾ ਚੂਰਾ ਨਹੀਂ ਆਇਆ ਅਜੇ ਤੱਕ ਪਸ਼ੂਆਂ ਡੰਗਰਾਂ ਵਾਸਤੇ?
ਚਾਰਾ ਕੁਛ ਨਹੀਂ ਆਇਆ, ਸਾਨੂੰ ਚਾਰੇ ਦੀ ਲੋੜ ਨਹੀਂ ਸਾਡਾ ਉਹ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੋ, ਤਾਂ ਜੋ ਸਰਕਾਰਾਂ ਦੇ ਕੰਨ ਖੁੱਲ੍ਹ ਸਕਣ, ਜਿਹੜਾ ਸੈਣੀ ਵਾਲੇ ਹੈਡ ਵਾਲਾ ਦਰ ਆ, ਉਹ ਚੱਕੇ ਜਾਣ ਜੀ। ਨਾਲੇ ਜੀ ਆਪਣੀਆਂ ਕਿਸਾਨ ਯੂਨੀਅਨ ਬਾਪੂ ਜੀ ਗਈਆਂ ਸੀ ਦਰ ਚੁਕਾਉਣ, ਕੋਈ ਹੋਇਆ ਫਾਇਦਾ ਕਿ ਨਹੀਂ?
ਉਹ ਫਾਇਦਾ ਹੋਇਆ, ਉਦਣ ਇਹਨਾਂ ਨੇ ਚੁਕਾਏ ਆ ਤੇ ਇਹ ਜੇ ਚੁਕਾ ਕੇ ਤੇ ਉੱਥੋਂ ਧਰਨਾ ਚੁੱਕ ਕੇ ਤੇ ਜੀ ਉੱਠ ਕੇ ਤੇ ਆਏ ਆ ਤੇ ਅਗਲੇ ਬੰਨਿਓਂ ਆਣ ਕੇ ਉਹਨਾਂ ਫੇਰ ਬੰਦ ਹਾਂਜੀ।
ਫੇਰ ਬੰਦ ਕਰਤੇ ਆ। ਇਹ ਤਾਂ ਇਸ ਹਿਸਾਬ ਦੇ ਜ਼ਿਆਦਾਤਰ ਸਰਕਾਰ ਦੀਆਂ ਚਾਲਾਂ ਹੀ ਆ ਕਿਸਾਨਾਂ ਨੂੰ ਡਾਊਨ ਕਰਨ ਵਾਸਤੇ।
ਡਾਊਨ। ਕਿਉਂਕਿ ਹੁਣ ਪਾਕਿਸਤਾਨ ਦੇ ਵਿੱਚ ਜਿਹੜਾ ਪਾਣੀ ਜਾ ਰਿਹਾ, ਉਧਰ ਪਾਕਿਸਤਾਨ ਨੂੰ ਆਂਹਦੇ ਪਾਣੀ ਦੇਣਾ ਨਹੀਂ।
ਹਾਂਜੀ, ਹਾਂਜੀ।
ਪੰਜਾਬ ਡੁੱਬਣਾ ਇਹਨਾਂ ਨੇ।
ਹਾਂਜੀ, ਹਾਂਜੀ, ਬਸ ਆਪਣਾ
ਉਦਣ ਆਪਣੇ ਪਾਣੀ ਛਡਾਇਆ ਜਿਹੜਾ, ਉਹ ਉਦੋਂ ਪਾਣੀ ਮਾੜਾ ਜਿਹਾ ਘਟਿਆ ਹੈ।
ਹਾਂਜੀ। ਉਹ ਜਦੋਂ ਉੱਥੋਂ ਆਪਣੇ ਕਿਸਾਨ ਉੱਠ ਕੇ ਆ ਗਿਆ ਤੇ ਉਦੋਂ ਹੀ ਇਹਨਾਂ ਨੇ ਫੇਰ ਗੇਟ ਬੰਦ ਕਰਕੇ ਤੇ ਉਦੋਂ ਹੀ ਪਾਣੀ ਦੀ ਫੇਰ ਡਾਬ ਲਾ ਤੀ। ਅੱਜ ਪੰਜਵਾਂ ਦਿਨ ਆ ਅੱਜ ਪਾਣੀ ਨੂੰ, ਕੋਈ ਸਰਕਾਰ ਦਾ ਬੰਦਾ, ਕੋਈ ਨੁਮਾਇੰਦਾ ਇਸ ਇਲਾਕੇ ਦੇ ਵਿੱਚ ਨਹੀਂ ਗਾ ਪਹੁੰਚਿਆ ਅਜੇ ਤੱਕ।
ਠੀਕ ਆ।
ਜੀ, ਕੱਲ੍ਹ ਘਰਾਂ 'ਚ ਵੜਨਾ ਸ਼ੁਰੂ ਹੋ ਗਿਆ ਸੀ ਜੀ।
ਅੱਛਾ, ਕੱਲ੍ਹ?
ਝੋਨੇ, ਹਾਂਜੀ, ਝੋਨੇ ਡੁੱਬ ਗਏ ਸੀ। ਅੱਜ ਥੋੜ੍ਹਾ ਜਿਹਾ ਕੋਈ ਪਾਣੀ ਲੱਥਾ ਹੋਇਆ ਹੈ, ਪਰ ਝੋਨਿਆਂ ਦਾ ਨੁਕਸਾਨ ਕਾਫੀ ਹੋ ਗਿਆ ਜੀ।
ਠੀਕ ਆ।
ਹਾਂਜੀ, ਹਾਂਜੀ। ਤੇ ਜਿੱਥੇ ਹੁਣ ਫਾਟਾਂ 'ਚ ਝੋਨੇ ਡੁੱਬ ਗਏ, ਉਹ ਵੀ ਪੱਠਾ ਡੱਕਾ ਵੀ, ਚਾਰਾ ਜਿਹੜਾ ਉਹ ਵੀ ਡੁੱਬ ਗਿਆ ਮਾਲ ਦਾ। ਹੁਣ ਤਾਂ ਐਵੇਂ ਤੂੜੀ ਤੰਦ ਥੋੜ੍ਹਾ ਬਾਹਰ ਬਚਿਆ ਪਾ ਕੇ ਪਾਉਂਦੇ ਆ।
ਅੱਛਾ, ਅੱਛਾ।
ਹਾਂਜੀ।
ਤੇ ਜਵਾਕਾਂ ਦੇ ਸਕੂਲ ਸਕਾਲ?
ਉਹ ਵੀ ਕੰਮ, ਸਕੂਲ ਵਾਲਾ ਤਾਂ ਕੰਮ ਬਿਲਕੁਲ ਜੀ ਬੰਦ ਜੀ, ਜਵਾਕ ਤਾਂ ਹੁਣ ਘਰਾਂ 'ਚ ਬੈਠੇ ਹੋਏ ਆ ਸਾਰੇ।
ਹਾਂਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ।
ਅੱਜ ਤਾਂ ਬੜੀ ਉੱਚੀ ਪਾਣੀ ਚੜ੍ਹਾਈ ਦਾ ਆ ਗਿਆ।
ਕਰ ਲਓ ਪੁੱਤ ਬੰਦ ਮਾੜਾ ਜਿਹਾ। ਤੇ ਇਹ ਆਪਣੇ ਬਾਪੂ ਜੀ ਨੰਬਰਦਾਰ, ਕੱਲ੍ਹ ਵੀ ਤੁਹਾਨੂੰ ਵਿਖਾਇਆ ਸੀ ਆਪਣੀ ਵੀਡੀਓ ਰਾਹੀਂ। ਤੇ ਕਿੱਧਰ ਨੂੰ ਬਾਪੂ ਜੀ ਹੁਣ ਚਾਲੇ ਪਾਤੇ ਆ?
ਇਹ ਦਵਾਈ ਲੈਣ, ਉੱਥੇ ਆਵਾਜ਼ ਦਿੱਤੀ, ਥੋੜ੍ਹੇ ਸਾਰੇ ਜੀ ਥੋੜ੍ਹੇ ਥੋੜ੍ਹੇ ਢਿੱਲੇ ਆ, ਕਿਸੇ ਨੂੰ ਹੱਡ ਟੁੱਟ ਭੱਜ ਆ, ਕਿਸੇ ਨੂੰ ਸਿਰ ਪੀੜ ਆ।
ਅੱਛਾ ਜੀ।
ਤੇ ਦਵਾਈਆਂ ਕਰਕੇ ਚੱਲੇ ਲੈਣ।
ਇੱਕ ਅਗਰ ਚੇਤ ਦੱਸੀਂ ਵੀ ਆਪਣੇ ਕਿਹੜੇ ਗੁਰਦੁਆਰਾ ਸਾਹਿਬ ਦਵਾਈਆਂ ਦਾ ਵੀ ਲੰਗਰ ਲੱਗਾ ਹੋਇਆ ਵਾ, ਜਿਹੜੇ ਆਏ ਹੋਏ ਡਾਕਟਰ ਸਾਹਿਬ ਆ?
ਉਹ ਹੈਗਾ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਚੌਂਕ ਦੇ ਵਿੱਚ ਦਵਾਈਆਂ ਦਾ ਕੈਂਪ ਲੱਗਾ, ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਕਿਸੇ ਨੂੰ ਸ਼ੂਗਰ ਆ, ਦਵਾਈ ਉੱਥੇ ਲੈ ਸਕਦਾ, ਬਾਬਾ ਜੀਵਨ ਸਿੰਘ ਜੀ।
ਬਾਬਾ ਜੀਵਨ ਸਿੰਘ ਜੀ।
ਪਿੰਡ ਧੀਰਾ ਘਰ।
ਪਿੰਡ ਧੀਰਾ ਘਰ ਜੀ।
ਹਾਂਜੀ, ਫ੍ਰੀ ਮੈਡੀਕਲ ਕੈਂਪ ਲੱਗਾ।
ਤੇ ਬਾਪੂ ਜੀ, ਹੁਣ ਕਿਵੇਂ ਆ ਪਾਣੀ?
ਪਾਣੀ ਕੱਲ੍ਹ ਦਾ ਕੁਛ ਡਾਊਨ ਉਤਰਿਆ ਆ, ਪਾਣੀ ਥੱਲੇ ਹੋਇਆ ਏ। ਅੱਛਾ। ਹੁਣ ਜੇ ਮਹਾਰਾਜ ਕਿਰਪਾ ਰੱਖੇ, ਰਾਤ ਵੀ ਲਹਿੰਦਾ ਰਿਹਾ ਤੇ ਫੇਰ ਕੋਈ ਪੱਤੇ ਪੁੱਤੇ ਹੋਏ ਆ ਨੰਗੇ ਝੋਨੇ ਦੇ।
ਹਾਂਜੀ। ਤੇ ਅੱਗੋਂ ਦੂਜਾ ਬੰਨ੍ਹ ਬੁੰਨ, ਦੂਜਾ ਕੀ ਉਹਨੂੰ ਆਂਹਦੇ ਆ, ਦਰ ਖੋਲ੍ਹੇ ਆ ਕਿ ਨਹੀਂ ਹੁਸੈਨੀ ਵਾਲੇ ਵਾਲੇ?
ਦਰਾਂ ਦਾ ਕੋਈ, ਅਸੀਂ ਤਾਂ ਕੱਲ੍ਹ ਦੇ ਘਿਰੇ ਆ, ਦਰਾਂ ਦਾ ਕੋਈ ਪਤਾ ਨਹੀਂ ਆ ਚੱਲ ਰਿਹਾ ਵੀ ਖੁੱਲ੍ਹੇ ਆ ਜਾਂ ਨਹੀਂ, ਇਹ ਤਾਂ ਰੱਬ ਨੂੰ ਹੀ ਪਤਾ ਆ ਜਾਂ ਸਰਕਾਰ ਨੂੰ ਪਤਾ।
ਠੀਕ।
ਹਾਂਜੀ, ਪ੍ਰਸ਼ਾਸਨ ਨੂੰ ਪਤਾ ਹੋਊਗਾ ਖੁੱਲ੍ਹੇ ਆ ਜਾਂ ਨਹੀਂ। ਅਸੀਂ ਤਾਂ ਕੱਲ੍ਹ ਦੇ ਹੁਣ ਦਵਾਈਆਂ ਦਾ ਕੈਂਪ ਲੱਗਾ ਏ ਤੇ ਆਵਾਜ਼ ਆਈ ਗੁਰਦੁਆਰੇ ਸਾਹਿਬ ਤੋਂ, ਬਾਬੇ ਜੀਵਨ ਸਿੰਘ ਦੇ ਗੁਰਦੁਆਰੇ ਤੋਂ, ਤੇ ਉੱਥੇ ਦਵਾਈਆਂ, ਕੁਝ ਪਰਿਵਾਰ ਦੇ ਬੱਚੇ ਢਿੱਲੇ ਆ, ਦਵਾਈਆਂ ਲੈਣ ਚੱਲੇ ਆ।
ਠੀਕ।
ਹਾਂਜੀ।
ਬਹੁਤ ਔਖਾ ਹੋਇਆ ਪਿਆ ਵਾ ਦਵਾਈਆਂ ਬੂਟੀਆਂ ਵਾਸਤੇ ਵੀ, ਹਨਾ?
ਬਹੁਤ, ਬਹੁਤ ਜੀ। ਹੋਰ ਇਹ ਗੱਲ ਆ ਵੀ ਪਰਸੋਂ ਆਏ ਸੀ ਪ੍ਰਸ਼ਾਸਨ ਵਾਲੇ ਵੀ ਉਹ ਭੇਜਦੇ, ਡੰਗਰਾਂ ਦਾ ਚਾਰਾ ਭੇਜਦੇ ਆ, ਫੀਡ ਭੇਜਦੇ ਆ, ਉਹ ਕਰਦੇ ਆ, ਜੇ ਕਰਦੇ ਆ, ਕੋਈ ਗੱਲਬਾਤ ਨਹੀਂ ਹੈ ਨਾ ਕੋਈ ਹੋਰ ਕੋਈ ਅੱਲਾ ਵਾਲੀ ਸ਼ੈ ਨਹੀਂ ਪਹੁੰਚੀ ਇੱਥੇ।
ਤੇ ਆਹ ਕਿੱਦਾਂ ਵੀ ਲਾਈਟ ਲੂਟ ਤੇ ਨਹੀਂ ਕੋਈ ਖਰਾਬ ਕਰਦੇ ਜਾਂ ਕਿੱਦਾਂ?
ਲਾਈਟ ਆਉਂਦੀ ਹੈ, ਲਾਈਟ ਵੱਲੋਂ ਨਹੀਂ ਕੋਈ ਪਰੇਸ਼ਾਨੀ ਸਾਨੂੰ।
ਅੱਛਾ, ਅੱਛਾ, ਵੀ ਲਾਈਟ ਆਈ ਜਾਂਦੀ ਹੈ।
ਹਾਂ, ਹਾਂ, ਲਾਈਟ ਠੀਕ ਹੈ।
ਠੀਕ।
ਹਾਂਜੀ, ਹਾਂਜੀ।
ਚਲੋ ਠੀਕ ਆ ਬਾਪੂ ਜੀ।
ਠੀਕ ਆ।
ਵਾਹਿਗੁਰੂ ਖਾਲਸਾ ਜੀ।
ਸਾਹਿਬ ਫਤਿਹ।
ਲਓ ਪੰਜਾਬੀਓ, ਤੁਸੀਂ ਵੇਖ ਹੀ ਸਕਦੇ ਜੋ ਜਿੱਥੇ ਇੰਨੇ ਹੜ੍ਹ ਆਏ ਹੋਏ ਆ ਤੇ ਉੱਥੇ ਸੇਵਾ ਦੀ ਵੀ ਕੋਈ ਕਮੀ ਨਹੀਂ ਹੈਗੀ। ਆ ਜਿਵੇਂ ਬੱਚੇ ਛੋਟੇ ਛੋਟੇ ਆ, ਇਹ ਵੀ ਆਪਦੀ ਸੇਵਾ ਦੇ ਵਿੱਚ ਪੂਰੀ ਭੂਮਿਕਾ ਨਿਭਾ ਰਹੇ ਆ।
ਤੇ ਇਹਨਾਂ ਨੂੰ ਸਰਪੰਚ ਸਾਹਿਬ ਨੇ ਆਹ ਬੇੜੀ ਦਿੱਤੀ ਹੋਈ ਆ ਤੇ ਆਜੋ ਪੁੱਛਦੇ ਆ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਬੱਚਿਆਂ ਦੇ ਨਾਲ, ਤੇ ਇਹ ਸਵੇਰ ਦੇ ਹੁਣ ਤੱਕ ਕੀ ਕੀ ਕਰਦੇ ਪਏ ਆ ਬੇੜੀ ਨੂੰ ਲੈ ਕੇ ਨਾਲ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਹੋਰ ਵੀਰ ਜੀ, ਸਰਪੰਚ ਸਾਹਿਬ ਨੇ ਤੁਹਾਨੂੰ ਆਹ ਬੇੜੀ ਦਿੱਤੀ ਹੋਈ ਆ।
ਹਾਂਜੀ, ਇਹ ਲੋਕਾਂ ਦੀ ਮਦਦ ਕਰਨ ਵਾਸਤੇ ਦਿੱਤੀ।
ਠੀਕ ਆ ਜੀ।
ਜਿਵੇਂ ਆਹ ਵੇਖ ਲਓ, ਹੜ੍ਹ ਆਏ ਆ।
ਹਾਂਜੀ, ਹਾਂਜੀ।
ਇੱਥੋਂ ਬਜ਼ੁਰਗ ਆ ਜਿਹੜੇ, ਉਹਨਾਂ ਨੇ ਦਵਾਈ ਲੈਣ ਜਾਣਾ ਹੁੰਦਾ ਬਾਹਰ। ਹਾਂਜੀ। ਉਹਨਾਂ ਨੂੰ ਕੱਢੀਦਾ ਇੱਥੋਂ, ਬਜ਼ੁਰਗ ਆ, ਬੱਚੇ ਆ, ਜਿਵੇਂ ਵੀ ਕੋਈ ਵੀ ਢਿੱਲ ਮੱਠ ਹੁੰਦੀ ਇੱਥੇ, ਉਹਨਾਂ ਨੂੰ ਬੇੜੀ ਤੇ ਬਾਹਰ ਲੈ ਕੇ ਜਾਈਦਾ।
ਠੀਕ ਹੈ ਜੀ।
ਜਿਵੇਂ ਡਾਕਟਰ ਆਉਂਦੇ ਆ ਇੱਥੇ, ਡਾਕਟਰਾਂ ਦੀ ਟੀਮ ਦਵਾਈ ਦੇਣ ਵਾਸਤੇ, ਉਹਨਾਂ ਨੂੰ ਵੀ ਲੈ ਕੇ ਆਈਦਾ ਇੱਥੇ।
ਤੇ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਚਲਾਉਣ ਦੇ ਵਿੱਚ?
ਹਾਂਜੀ, ਮੁਸ਼ਕਲ ਤੇ ਫਿਰ ਹੈਗੀ ਆ ਜੀ।
ਤੇ ਕਿੰਨਾ ਕੁ ਪਾਣੀ ਪੂਣੀ ਆ?
ਹਾਂਜੀ, ਪਾਣੀ ਹੈਗਾ ਜੀ 15-20 ਫੁੱਟ ਕਈ ਥਾਵਾਂ ਤੇ, ਕਈ ਥਾਵਾਂ ਤੇ 10 ਫੁੱਟ, ਕਈ ਥਾਵਾਂ ਤੇ 15, ਕਿਤੇ 20।
ਠੀਕ ਆ।
ਮੁਸ਼ਕਲਾਂ ਬਹੁਤ ਆ, ਵੇਖ ਲਓ ਤੂੜੀ ਵੀ ਰੁੜ੍ਹ ਗਈ।
ਹਾਂਜੀ, ਹਾਂਜੀ।
ਮਾਲ ਡੰਗਰ ਦਾ ਬਹੁਤ ਔਖਾ। ਹਾਂਜੀ, ਪੱਠਿਆਂ ਤੋਂ ਪਾਣੀ ਵੇਖ ਲਓ, ਪੀਣ ਵਾਲੇ ਬੋਰਾਂ 'ਚ ਪਾਣੀ ਪੈ ਗਿਆ, ਸਾਰਾ ਖਰਾਬ ਹੋ ਗਏ। ਹਾਂਜੀ, ਪੀਣ ਵਾਲੇ ਪਾਣੀ ਦਾ ਬਹੁਤ ਔਖਾ।
ਸਵੇਰ ਦੇ ਤੁਸੀਂ ਲੱਗੇ ਹੋਏ ਕਿ ਜਾਂ ਡਿਊਟੀਆਂ ਵੀ ਰੱਖੀਆਂ ਹੋਈਆਂ ਵਾ?
ਨਹੀਂ ਜੀ, ਇਸ ਤਰ੍ਹਾਂ ਹੀ ਸੇਵਾ ਹੀ ਕਰਦੇ ਅਸੀਂ।
ਅੱਛਾ, ਤੁਸੀਂ ਸਵੇਰ ਦੇ ਲੱਗੇ ਹੋਏ ਆ।
ਸਵੇਰ ਦੇ ਹੀ।
ਤੇ ਕੋਈ ਮੁਸ਼ਕਲ ਤੁਹਾਨੂੰ ਚਲਾਉਣ ਦੇ ਵਿੱਚ ਆਉਂਦੀ? ਪਹਿਲਾਂ ਵੀ ਕਦੀ ਚਲਾਈ ਆ ਬੇੜੀ ਜਾਂ ਪਹਿਲੀ ਵਾਰੀ ਚਲਾ ਰਹੇ ਆ?
ਗਿੱਝ ਕੇ ਹੁਣ ਹਰ ਵਾਰ ਪਾਣੀ ਤੇ ਆਉਣਾ ਹੀ ਆਉਣਾ ਹੁੰਦਾ ਜੀ।
ਠੀਕ ਆ।
ਹਾਂਜੀ।
ਅੱਛਾ, ਜਿਹੜਾ 23 ਦੇ ਵਿੱਚ ਪਾਣੀ ਆਇਆ ਸੀ?
ਹਾਂਜੀ।
ਉਦੋਂ ਵੀ?
ਸਿੱਖ ਲਈ।
ਅੱਛਾ।
ਹਾਂਜੀ।
ਉਦੋਂ ਵੀ ਤੁਸੀਂ ਇਹ ਸੇਵਾ ਕਰਦੇ ਰਹੇ ਜੋ? ਹਾਂਜੀ। ਠੀਕ ਹੈ, ਇੱਧਰ ਆਪਣੇ ਮਾਤਾ ਜੀ ਆ, ਮਾਤਾ ਜੀ ਦੇ ਨਾਲ ਮਿਲਾਉਂਦੇ ਆ ਤੁਹਾਨੂੰ, ਗੱਲਬਾਤ ਕਰਦੇ ਆ ਵੀ ਇਹਨਾਂ ਨੂੰ। ਹਾਂਜੀ ਮਾਤਾ ਜੀ, ਕੀ ਮੁਸ਼ਕਲਾਂ ਆ ਰਹੀਆਂ ਜੀ?
ਇੱਥੇ ਬਹੁਤ ਮੁਸ਼ਕਲਾਂ ਆ ਰਹੀਆਂ ਪੁੱਤ, ਨਾ ਤੇ ਡੰਗਰਾਂ ਦਾ ਬੜਾ ਮੰਦਾ ਹਾਲ ਆ, ਪਾਣੀ ਦੇ ਵਿੱਚ ਡੰਗਰ ਖਲੋਤੇ ਆ ਤੇ ਨਾ ਕੋਈ ਚਾਰਾ ਵਾ, ਨਾ ਕੁਛ ਆ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਤੇ ਨਾ ਕੋਈ ਇੱਥੇ ਆਇਆ ਆ।
ਹਾਂਜੀ। ਤੇ ਹੋਰ ਡੰਗਰਾਂ ਬਾਰੇ ਆ, ਤੂੜੀ ਤਾੜੀ ਵੀ ਕਿੱਦਾਂ ਡੰਗਰ?
ਤੂੜੀ ਦਾ ਪੁੱਤ ਰੁੜ੍ਹ ਗਈ ਆ, ਵੇਖ ਲਓ, ਤੁਹਾਨੂੰ ਪਤਾ ਲੱਗਣ ਹੀ ਡਿਆ ਵਾ, ਸਾਹਮਣੇ ਤੁਹਾਡੇ ਸਾਰਾ ਕੁਛ ਹੋਣ ਡਿਆ। ਝੋਨੇ ਝਪਟੇ ਉਹ ਸਾਡੇ ਮਰ ਗਏ ਆ।
ਅੱਛਾ ਜੀ।
ਹਾਂਜੀ, ਤੇ ਬਹੁਤ ਮੁਸ਼ਕਲ ਆ। ਹੁਣ ਢਿੱਲ ਮੱਠ ਆ, ਬੱਚੇ ਬਿਮਾਰ ਹੋ ਜਾਂਦੇ, ਅਸੀਂ ਕਿੱਧਰ ਲੈ ਕੇ ਜਾਈਏ ਇਹਨਾਂ ਨੂੰ?
ਤੇ ਮਾਲ ਡੰਗਰ ਆਪਣੇ ਇੱਥੇ ਕਿ ਕਿਤੇ ਉੱਚੀ ਥਾਂ ਤੇ ਪਹੁੰਚਾਤੇ ਆ?
ਨਹੀਂ ਪੁੱਤ, ਮਾਲ ਡੰਗਰ ਤੇ ਇੱਥੇ ਆ, ਬੱਚੇ ਕੱਢੇ ਆ ਕੁਛ ਤੇ ਕੁਛ ਇੱਥੇ ਹੀ ਆ ਬੱਚੇ।
ਅੱਛਾ, ਮਾਲ ਡੰਗਰ ਕਿਉਂ ਨਹੀਂ ਕੱਢ ਰਹੇ ਜੇ ਕਿਤੇ ਪਾਣੀ ਜ਼ਿਆਦਾ ਆ ਗਿਆ ਤਾਂ ਫਿਰ?
ਹੁਣ ਪੁੱਤ ਕੱਢ ਕੇ ਕਿੱਥੇ, ਜੇ ਉਹ ਇੱਥੇ ਤਾਂ ਮਾੜੇ ਚੰਗਾ ਚੱਲ ਮਿਲ ਜਾਂਦਾ ਸਹਾਰਾ। ਹਾਂਜੀ, ਤੇ ਬਾਹਰ ਅਗਲਿਆਂ ਨੇ ਸਾਨੂੰ ਵੱਟ ਤੇ ਨਹੀਂ ਚੜ੍ਹਨ ਦਿੰਦੇ ਜ਼ਿਮੀਂਦਾਰ।
ਮਾੜੀ ਗੱਲ ਆ।
ਹਾਂਜੀ। ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤੇ ਆਉਂਦੇ ਭੱਜ ਭੱਜ ਕੇ ਹੱਥ ਜੋੜਦੇ, "ਭੈਣ ਜੀ, ਬੀਬੀ ਜੀ, ਸਾਨੂੰ ਵੋਟ ਪਾਇਓ ਜੇ," ਤੇ ਮੁੜ ਕੇ ਸਾਡੀ ਕੋਈ ਵਾਹੀ ਨਹੀਂ ਪੁੱਛਦਾ। ਜਦੋਂ ਪਾਣੀ ਧਾਣੀ ਆ ਜਾਂਦਾ, ਉਦੋਂ ਉੱਥੋਂ ਬੰਦ ਹੋ ਕੇ ਚਲ ਜਾਂਦੇ ਆ, ਕੋਈ ਨਹੀਂ ਪੁੱਛਦਾ ਕਿਸਦਾ ਸਾਨੂੰ। ਤੇ ਬੱਚਿਆਂ ਸਾਡਿਆਂ ਦੀ ਪੜ੍ਹਾਈ ਉਹ ਖਰਾਬ ਹੋਣ ਡਈ ਆ। ਹੁਣ ਕਦੋਂ ਦੀਆਂ ਛੁੱਟੀਆਂ ਪੈ ਗਈਆਂ, ਹੁਣ ਨਾ ਸਹਾਰਾ ਹੋਣ ਤੇ ਨਾ ਇੱਥੇ ਬੱਚੇ ਪੜ੍ਹਾਉਣ।
ਹਾਂਜੀ।
ਤੇ ਬਹੁਤ ਔਖਾ ਹੋਇਆ ਪਿਆ, ਸਾਡੇ ਬੱਚਿਆਂ ਨੇ ਪਛਾਂਹ ਹੀ ਜਾਣਾ, ਇਹਨਾਂ ਨੇ ਕੀ ਨੰਬਰ ਲੈਣੇ ਆ, ਹੈਂ?
ਸਹੀ ਗੱਲ। ਤੇ ਇੱਕ ਜਦੋਂ 23 ਦੇ ਵਿੱਚ ਪਾਣੀ ਆਇਆ ਸੀ ਬਹੁਤ ਜ਼ਿਆਦਾ, ਉਦੋਂ ਵੀ ਬਹੁਤ ਪਾਣੀ ਸੀ, ਤੇ ਉਦੋਂ ਸਰਕਾਰ ਨੇ ਕੁਛ ਕੀਤੀ ਮਦਦ ਜਾਂ ਨਹੀਂ?
ਸਾਡੀ ਕੋਈ ਨਹੀਂ ਮਦਦ ਕੀਤੀ ਗਈ ਸਰਕਾਰ ਨੇ। ਬਾਬੇ ਆਉਂਦੇ ਰਹੇ ਆ, ਉਹਨਾਂ ਸਾਡੀ ਮਦਦ ਕੀਤੀ, ਸਰਕਾਰ ਨੇ ਤੇ ਕਿਸੇ ਨੇ ਮਦਦ ਨਹੀਂ ਕੀਤੀ।
ਵਾਧੂ ਮਦਦ ਕੀਤੀ ਵੀਰ ਜੀ।
ਅੱਛਾ ਜੀ।
ਟਰਾਲੀਆਂ ਭਰ ਭਰ ਸੌਦੇ ਦੀਆਂ ਵੀ ਆਉਂਦੀਆਂ ਰਹੀਆਂ ਇੱਥੇ, ਪਾਣੀ ਵੀ ਸਾਨੂੰ ਪਹੁੰਚਾਇਆ ਵਾਧੂ 23 ਚ ਉਦੋਂ।
ਠੀਕ ਆ। ਤੇ ਬਾਕੀ ਸਰਕਾਰ ਵੱਲੋਂ ਕੁਛ ਨਹੀਂ ਹੈਗਾ?
ਨਾ ਜੀ, ਸਰਕਾਰ ਵੱਲੋਂ ਤਾਂ ਕੁਛ ਨਹੀਂ ਆਇਆ। ਆਹ ਖਰਾਬੇ ਇਹ ਵੀ ਨਹੀਂ ਚੱਜ ਨਾਲ ਦਿੱਤੇ, ਕਿਸੇ ਨੂੰ ਮਿਲ ਗਿਆ, ਕਿਸੇ ਨੂੰ ਮਿਲਿਆ ਹੀ ਨਹੀਂਗਾ।
ਨਹੀਂ, ਸਰਕਾਰ ਤਾਂ ਆਂਹਦੀ ਅਸੀਂ ਕੁੱਕੜੀ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ।
ਉਹ ਭਗਵੰਤ ਮਾਨ ਆਂਹਦਾ ਸੀ ਤੇ ਉਹ ਭਗਵੰਤ ਮਾਨ ਨੇ ਆਣ ਕੇ ਤੇ ਸਾਡੀ ਬਾਤ ਨਹੀਂ ਪੁੱਛੀ, ਤਾਂ ਕੁਕੜੀ ਦਾ ਕੀ ਇਹਨੇ ਮੁਆਵਜ਼ਾ ਦੇਣਾ ਵਾ, ਹੈਂ?
ਭਗਵੰਤ ਮਾਨ ਵੀਰ ਜੀ ਆਇਆ ਸੀ ਉੱਥੇ ਬੰਨ੍ਹ ਤੇ, ਅਸੀਂ ਉੱਥੇ ਹੀ ਹਾਂ। ਉੱਥੇ ਆਇਆ, ਇਸ ਤਰ੍ਹਾਂ ਬਹਿ ਕੇ ਬੇੜੀ 'ਚ ਤੇ ਵੀਡੀਓ ਬਣਾ ਲਈਆਂ, ਫੋਟੋਆਂ ਖਿੱਚ ਲਈਆਂ ਤੇ ਚਲੇ ਗਿਆ ਬਸ।
ਠੀਕ ਆ, ਹੋਰ ਕੋਈ ਮੁਆਵਜ਼ਾ ਮੁਆਵਜ਼ਾ ਕੁਛ ਨਹੀਂ ਦਿੱਤਾ?
ਨਹੀਂ ਜੀ, ਕੁਛ ਨਹੀਂ ਦਿੱਤਾ।
ਬਸ ਇਹੋ ਆਂਹਦਾ ਸੀ ਵੀ ਪਨੀਰੀ ਬੀਜੋ ਤੇ ਝੋਨਾ ਲਾਓ। ਅਸੀਂ ਆਪ ਵੀ ਥਾਂ ਸੁੱਕੂਗੀ ਤੇ ਫੇਰ ਹੀ ਝੋਨਾ ਲਾਵਾਂਗੇ।
ਤਾਂ ਉਦੋਂ ਆਉਂਦੇ ਹੀ, ਅਕੀ ਜੀ ਰਾਣਾ ਸੋਢੀ ਆ ਗਿਆ ਜੀ, ਆਹ ਭੁੱਲਰ ਆ ਗਿਆ, ਆਹ ਫਲਾਨਾ ਆ ਗਿਆ, ਆਹ ਢੀਂਗੜਾ ਆ ਗਿਆ। ਹੁਣ ਤਾਂ ਕੋਈ ਨਹੀਂ ਸਾਡੀ ਬਾਤ ਪੁੱਛਦਾ, ਨਾ ਕੋਈ ਰਾਣਾ ਸੋਢੀ ਆਉਂਦਾ, ਨਾ ਭੁੱਲਰ ਆਉਂਦਾ, ਨਾ ਪਿੰਕੀ ਆਉਂਦਾ। ਪਿੰਕੀ ਦੇ ਘਰ ਦੀ ਵੀ ਉਦੋਂ ਆਂਹਦੀ ਸੀ, ਮੈਂ ਐਂ ਕਰ ਦੂੰ, ਜੋ ਕਰ ਦੂੰਗੀ, ਉਹ ਵੀ ਨਹੀਂ ਗੀ ਆਈ।
ਹਾਂਜੀ, ਕੁਛ ਨਹੀਂ ਜਾਣੀ ਕਿ ਸਰਕਾਰ ਨੇ ਕੀਤਾ।
ਨਾ ਜੀ, ਕੁਛ ਨਹੀਂ, ਅਜੇ ਤਾਈਂ ਕੋਈ ਸਰਕਾਰ ਨਹੀਂ ਹੈ, ਕਿਸੇ ਨੇ ਪੁੱਛਿਆ ਗਿੱਛਿਆ ਨਹੀਂ ਸਾਨੂੰ। ਤੇ ਜੇ ਅੱਗੇ ਸੀ ਤੇ ਅੱਗੇ ਵੀ ਨਹੀਂ, ਉਦੋਂ ਅਸੀਂ ਆਹ ਪਾਣੀ ਸਾਡੇ ਹਵੇਲੀਆਂ ਦੇ ਵਿੱਚ ਵੜ ਗਿਆ ਸੀ ਤੇ ਕਿਸੇ ਨੇ ਪੁੱਛਿਆ ਗਿੱਛਿਆ ਨਹੀਂਗਾ।
ਹੋਰ ਘਰਾਂ ਦਾ ਨੁਕਸਾਨ ਤਾਂ ਨਹੀਂ ਹੋਇਆ ਪਿਛਲੀ ਵਾਰੀ?
ਪਿਛਲੀ ਵਾਰੀ ਹੋਇਆ ਨੁਕਸਾਨ, ਕੋਠੇ ਪਾੜ ਗਏ ਸੀ, ਮੰਦਾ ਹਾਲ ਹੋਇਆ, ਕੁਛ ਨਹੀਂ। ਆਹ ਤੰਬੂ ਤਾਂ ਲਾ ਲਾ ਕੇ ਬੈਠੇ ਆ ਅਜੇ ਤਾਈਂ ਵੀ।
ਠੀਕ ਆ, ਤੇ ਹੁਣ ਘਰਾਂ ਦੇ ਵਿੱਚ ਪਾਣੀ ਵੜਨ ਤੋਂ ਬਚਾਅ ਵਾ ਜਾਂ ਕਿੱਦਾਂ, ਵੜ ਚੁੱਕਾ?
ਹਾਂਜੀ, ਕਈਆਂ ਘਰਾਂ ਦੇ ਵਿੱਚ ਉਹ ਵੇਖ ਲਓ ਸਾਹਮਣੇ ਪਾਣੀ ਵੜਿਆ।
ਠੀਕ ਆ।
ਹਾਂਜੀ।
ਤੇ ਆਪਣੇ ਤੁਹਾਡੇ ਘਰ ਦਾ ਬਚਾਅ ਹੀ ਅਜੇ?
ਸਾਡੇ ਤਾਂ ਘਰ ਦੇ ਆ ਵੇਖ ਲਓ ਪਾਣੀ।
ਹਾਂਜੀ, ਆਹ ਜਿਹੜਾ ਜਾਂਦਾ ਪਿਆ ਵਾ ਪਾਣੀ।
ਹਾਂਜੀ, ਅੱਜ ਵਧਣ ਦਾ ਕੋਈ ਪਤਾ ਨਹੀਂ ਪਾਣੀ ਵੀ ਕਿੰਨਾ ਵਧ ਸਕਦਾ।
ਠੀਕ ਹੈ, ਤੇ ਆਹ ਤੂੜੀ ਆਪਣੇ ਕੋਲੇ ਆਹੀ ਰਹਿ ਗਈ ਆ ਜੀ?
ਤੂੜੀ ਇਹੋ ਹੀ ਰਹਿ ਗਈ, ਬਾਕੀ ਰੁੜ੍ਹ ਗਈ ਹੈ ਜੀ।
ਬਾਕੀ ਰੁੜ੍ਹ ਗਈ।
ਠੀਕ ਆ। ਇਹੋ ਜਿਹੇ ਤੁਹਾਨੂੰ ਬੱਚਿਆਂ ਦੀਆਂ ਵੀਡੀਓ ਬਹੁਤ ਹੀ ਜ਼ਿਆਦਾ ਸ਼ੇਅਰ ਕਰਨੀਆਂ ਚਾਹੀਦੀਆਂ ਵਾ, ਜਿਹੜੇ ਹੜ੍ਹਾਂ ਦੇ ਵਿੱਚ ਵੀ ਮਸੀਹਾ ਬਣੇ ਹੋਏ ਆ, ਲੋਕਾਂ ਨੂੰ ਵੀ ਮੁਸ਼ਕਲਾਂ ਜਿਨ੍ਹਾਂ ਨੂੰ ਆ ਰਹੀਆਂ ਵਾ, ਤੇ ਇਹ ਨੌਜਵਾਨ ਆ ਤੇ ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਉਂਦਾ ਵਾ। ਦਵਾਈ ਬੂਟੀ ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਦਵਾਈ ਦਵਾ ਕੇ ਲੈ ਕੇ ਆ ਰਿਹਾ ਵਾ। ਤੇ ਇੱਥੇ ਨਿੱਕੇ, ਕੀ ਨਾਂ ਤੇਰਾ?
ਹਾਂਜੀ, ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ। ਅੰਮ੍ਰਿਤਪਾਲ, ਇੱਥੇ ਅੱਜ ਕੈਂਪ ਵੀ ਆਂਹਦੇ ਲੱਗਾ ਸੀ ਦਵਾਈ ਦਾ?
ਹਾਂਜੀ, ਹਾਂਜੀ, ਲੱਗਾ ਸੀ, ਉਹਨਾਂ ਨੂੰ ਵੀ ਲਿਆਂਦਾ ਸੀ ਵੀਰ ਜੀ, ਟੀਮ ਆਈ ਸੀ।
ਅੱਛਾ ਜੀ, ਠੀਕ ਆ।
ਹਾਂਜੀ, ਉਹਨਾਂ ਨੂੰ ਛੱਡ ਕੇ ਆਏ ਹੁਣੇ।
ਠੀਕ, ਉਹ ਕੀ ਕਹਿ ਕੇ ਗਏ ਆ ਵੀ ਕੱਲ੍ਹ ਨੂੰ ਫੇਰ ਲੱਗੂ?
ਹਾਂਜੀ।
ਇਹ ਕਿਹੜੇ ਗੁਰਦੁਆਰਾ ਸਾਹਿਬ ਕੈਂਪ ਚੱਲ ਰਿਹਾ?
ਬਾਬਾ ਜੀਵਨ ਸਿੰਘ ਜੀ।
ਬਾਬਾ ਜੀਵਨ ਸਿੰਘ, ਠੀਕ ਹੈ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੋ, ਤਾਂ ਜੋ ਹੋਰ ਵੀ ਆਸੇ-ਪਾਸੇ ਜਿਹੜੇ ਘਰ ਨੇ, ਹਵੇਲੀਆਂ ਨੇ, ਪਿੰਡ ਨੇ, ਜਿਹੜੇ ਧੀਰਾ ਘਰ ਤੋਂ ਜਾਣੀ ਕਿ ਬਾਬਾ ਜੀਵਨ ਸਿੰਘ ਗੁਰਦੁਆਰੇ ਤੋਂ ਨੇੜਲੇ ਆ ਹਨਾ, ਉਹਨਾਂ ਨੂੰ ਪਤਾ ਲੱਗੇ ਵੀ ਇੱਥੇ ਕੈਂਪ ਸ਼ੁਰੂ ਹੋ ਚੁੱਕਾ ਵਾ ਦਵਾਈਆਂ ਬੂਟੀਆਂ ਵਾਸਤੇ। ਤੇ ਜਾਂ ਹੋਰ ਵੀ ਕਿਸੇ ਨੇ ਦਵਾਈਆਂ ਬੂਟੀਆਂ ਵਾਸਤੇ ਆਉਣਾ ਵਾ ਤੇ ਆ ਵੀਰ ਨੰਬਰ ਦੱਸੂਗਾ, ਤੁਸੀਂ ਇਹਨੂੰ ਫੋਨ ਕਰ ਸਕਦੇ ਆ। ਅੰਮ੍ਰਿਤਪਾਲ, ਨੰਬਰ ਦੱਸਿਆ ਵੀਰ ਆਪਣਾ।
82880 51374।
82880 51374 ਜੀ।
51374।
ਇਹ ਹਨ ਜੀ ਆਪਣੇ ਗੁਰਲਾਲ ਸਿੰਘ ਸਰਪੰਚ ਸਾਹਿਬ ਮੌਜੂਦਾ, ਜਿਹੜੇ ਵੀਰ ਆਪਣੇ ਬੇੜੀ ਲੈ ਕੇ ਆਏ। ਤੇ ਇਹਨਾਂ ਨੇ ਨਾ ਇੱਕ ਮੈਨੂੰ ਗੱਲ ਦੱਸੀ ਆ, ਆਪਣਾ ਜਿਹੜਾ ਮਲਾਹ ਬਣਿਆ ਹੋਇਆ ਵੀਰ ਛੋਟਾ ਅੰਮ੍ਰਿਤਪਾਲ, ਇਹ ਮੁੰਡੇ ਨੂੰ ਸ਼ੂਗਰ ਆ 400, ਠੀਕ ਆ, ਇਨਸੁਲਿਨ ਦੇ ਟੀਕੇ ਵੀ ਇਹਦੇ ਚੱਲਦੇ ਪਏ ਆ, ਤੇ ਫਿਰ ਵੀ ਵੇਖੋ ਕਿੰਨਾ ਧੰਨ ਜਿਗਰਾ ਜਿਹੜਾ ਮੁੰਡਾ ਸਵੇਰ ਦਾ ਲੱਗਾ ਹੋਇਆ ਵਾ ਸੇਵਾ ਦੇ ਵਿੱਚ। ਕਿਉਂ ਸਰਪੰਚ ਸਾਹਿਬ?
ਹਾਂਜੀ, ਹਾਂਜੀ, ਇਸ ਤਰ੍ਹਾਂ ਇਹਦੇ ਵਿਚਾਰੇ ਦੀ ਹਾਲਤ ਬਹੁਤ ਵਿਚਾਰੀ ਨਾਲ।
ਹਾਂਜੀ।
ਟੀਕੇ ਕੱਲ੍ਹ ਆਪਦੀ ਦਵਾਈ ਉਦੋਂ ਪਾਣੀ ਚ ਲੈ ਗਿਆ ਜਦੋਂ ਤੁਸੀਂ ਕੱਲ੍ਹ ਆਏ ਜੋ।
ਹਾਂਜੀ, ਹਾਂਜੀ।
ਟੀਕਾ ਫਰਿੱਜ 'ਚ ਰੱਖਣਾ, ਚਲੋ, ਚਲੋ। ਟੀਕਾ ਲੈ ਗਿਆ, ਪਾਣੀ ਲੰਘ ਗਿਆ।
ਠੀਕ ਆ। ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ ਨਾ। ਤੇ ਆਹ ਬੇੜੀ ਫਿਰ ਕਿਵੇਂ ਮਿਲੀ ਆਪਾਂ ਨੂੰ?
ਬੇੜੀ ਕੱਲ੍ਹ ਇਹ ਫਿਰ SDM ਸਾਹਿਬ ਨੂੰ ਕਿਹਾ ਸੀ ਉਹਨਾਂ ਨੇ।
ਠੀਕ ਆ।
ਬੇੜੀ ਸਾਡੇ ਕੋਲ ਪਹਿਲਾਂ ਟੁੱਟੀ, ਇਹ ਕੱਲ੍ਹ ਉਹਨਾਂ ਚਲੋ ਬੇੜੀ ਵਧੀਆ ਦੇ ਦਿੱਤੀ ਹੈ।
ਤੇ ਇਹ ਗਾਂਹ ਹੁਣ ਰੱਖੋਗੇ ਕਿ ਮੋੜੋਗੇ?
ਨਹੀਂ, ਇਹ ਤਾਂ ਹੁਣ ਜ਼ਿੰਮੇਵਾਰੀ ਤੇ ਲਿਆਂਦੀ ਹੋਈ ਆ, ਨਾ ਹੀ ਲੋੜ ਪਵੇ ਅਸੀਂ ਤੇ ਮੁੜ।
ਉਹ ਨਹੀਂ, ਮੋੜ ਪਹਿਲਾਂ ਤੂੰ।
ਅਸੀਂ ਅੱਗੇ ਵੀ ਗੱਲਾਂ ਕਰਦੇ ਯਾਰ, ਧੰਨ ਜਿਗਰੇ ਤੁਹਾਡੇ।
ਤੁਸੀਂ ਵੇਖਿਆ ਹੀ ਅੱਜ ਘਰ ਘਰ ਜਾ ਕੇ ਤੁਸੀਂ ਵੇਖਿਆ ਹੀ ਆ ਕੀ ਹਾਲਾਤ ਲੋਕਾਂ ਦੇ।
ਬਿਲਕੁਲ।
ਜਿਹੜੇ ਘਰੇ ਗਏ ਉੱਥੇ ਕੋਠੇ ਢੱਠੇ ਹੀ ਆ ਜਿਹੜੇ।
ਹਾਂਜੀ, ਹਾਂਜੀ, ਘਰ, ਹਾਂਜੀ, ਹਾਂਜੀ, ਘਰ ਢਹਿਣ ਡਏ ਆ।
ਬੇੜੀ ਘੁੰਮੇ ਨਾ ਪਾਣੀ।
ਤੇ ਆਪਣੇ ਸਰਪੰਚ ਸਾਹਿਬ ਆ ਧੀਰਾ ਘਰ ਤੋਂ, ਤੇ ਮੈਂ ਕੱਲ੍ਹ ਵੀ ਨੰਬਰ ਬਾਈ ਹੁਣਾਂ ਨੇ ਦਿੱਤਾ ਸੀ। ਜੇਕਰ ਕਿਸੇ ਨੇ ਰਾਸ਼ਨ ਪਾਣੀ ਪਹੁੰਚਾਉਣਾ ਵਾ ਤੇ ਬਾਈ ਨਾਲ ਜ਼ਰੂਰ, ਸਰਪੰਚ ਸਾਹਿਬ ਨਾਲ ਕੰਟੈਕਟ ਕਰਿਆ ਜੋ, ਕਿਉਂਕਿ ਜਦੋਂ 23 ਦੇ ਵਿੱਚ ਪਾਣੀ ਆਇਆ ਸੀ ਨਾ, ਤੇ ਉਦੋਂ ਸੋਕੇ ਵਾਲੇ ਹੀ ਇਹ ਰਾਸ਼ਨ ਲੈ ਗਏ ਸੀ, ਜਿਨ੍ਹਾਂ ਨੂੰ ਮੰਨ ਕੇ ਚਲੋ ਲੋੜ ਨਹੀਂ ਸੀ ਹੈਗੀ ਰਾਸ਼ਨ ਦੀ ਜਾਂ ਹਰੇ ਚਾਰੇ ਦੀ ਜਾਂ ਚਾਰ ਦੀ ਲੋੜ ਨਹੀਂ ਸੀ ਹੈਗੀ, ਉਹ ਨਜਾਇਜ਼ ਹੀ ਲੈ ਗਏ ਸੀ। ਕਿਉਂ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਪਾਣੀ 'ਚ ਘਿਰੇ, ਹੁਣ ਵੀ ਮੰਨ ਲਓ ਸਾਡਾ ਕੋਈ ਬਾਹਰ ਜਾਣ ਦਾ ਥੋੜ੍ਹੀ ਕੋਈ ਰਸਤਾ ਹੈ। ਤੇ ਜੇ ਕੋਈ ਸਾਡੇ ਕੋਲ ਪਹੁੰਚ ਕਰਕੇ ਲਿਆਊਗਾ ਤੇ ਉਹਦਾ ਸਹੀ, ਇੱਥੇ ਸਹੀ ਹੱਥਾਂ 'ਚ ਜੇ ਕੋਈ ਦਾਨ ਵੀ ਕਰਦਾ, ਸਹੀ ਜਾਵੇ, ਹਾਂਜੀ। ਸਹੀ ਬੰਦੇ ਨੂੰ ਮਿਲੇ।
ਬਿਲਕੁਲ। ਇੱਕ ਵਾਰ ਸਰਪੰਚ ਸਾਹਿਬ ਫੇਰ ਨੰਬਰ ਬੋਲਿਆ ਜੀ ਆਪਣਾ।
ਮੇਰਾ ਨੰਬਰ ਹੈਗਾ ਜੀ 82646 10612।
ਠੀਕ ਹੈ ਜੀ।
ਹਾਂਜੀ।
ਇਹ ਵੀਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੋ। ਤੇ ਆਹ ਤੁਸੀਂ ਮੌਜੂਦਾ ਹਾਲਾਤ ਵੇਖ ਸਕਦੇ ਜੋ ਕਿੰਨਾ ਵਾ ਵੀ ਕਿੰਨਾ ਪਾਣੀ ਆਇਆ ਹੋਇਆ ਵਾ। ਤੇ ਬਾਕੀ ਸਰਪੰਚ ਸਾਹਿਬ ਆਖ ਰਹੇ ਆ ਵੀ ਕੱਲ੍ਹ ਨਾਲੋਂ ਮਾੜਾ ਜਿਹਾ ਪਿਆ ਫਰਕ?
ਹਾਂਜੀ, ਇਹ ਪਾਣੀ ਰੁਕਿਆ ਹੀ ਹੋਇਆ ਜੀ, ਵੀ ਨਾ ਖਿੱਲਰਿਆ ਹੋਇਆ ਪਾਣੀ, ਜਿਵੇਂ ਨਿਹਾਲਾ ਲਵੇਰਾ ਪਿੰਡ ਨੂੰ ਖਿੱਲਰ ਗਿਆ ਹੋਇਆ, ਪਾਣੀ ਖਲੋਤਾ ਹੋਇਆ, ਪਾਣੀ ਵਧਿਆ ਨਹੀਂ ਕੱਲ੍ਹ ਦਾ, ਅੱਜ ਸਵੇਰ ਦਾ।
ਠੀਕ ਆ।
ਹਾਂਜੀ।
ਵੀ ਥੋੜ੍ਹਾ ਜਿਹਾ ਪਿਆ ਫਰਕ ਅੱਗੇ ਨਾਲੋਂ। ਚਲੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ।
ਅਸੀਂ ਕਹਿੰਦੇ ਹਾਂ ਚਲੋ ਹੁਣ ਵੀ ਜਿੰਨਾ ਜਿਹੜਾ ਹੋ ਗਿਆ ਤੇ ਅੱਗੇ ਨਾ ਕੋਈ ਨੁਕਸਾਨ ਹੋਵੇ।
ਹਾਂਜੀ, ਹਾਂਜੀ, ਹਾਂਜੀ।
ਇੱਧਰ ਆਪਣੇ ਸਰਪੰਚ ਸਾਹਿਬ ਦੱਸ ਰਹੇ ਨੇ ਵੀ ਜਿਹੜਾ ਆਹ ਵੱਟ ਆ, ਹਨਾ? ਹਾਂ, ਇਹ ਵੱਟ ਦੇ ਨਾਲ ਪਾਣੀ ਲੱਗਾ ਹੋਇਆ ਸੀ ਕੱਲ੍ਹ। ਤੁਸੀਂ ਆਹ ਵੇਖ ਸਕਦੇ ਜਗ੍ਹਾ ਵੀ ਆ ਗਿੱਲੀ ਆ, ਤੇ ਬਾਕੀ ਇੰਨਾ ਕੁ ਅੱਜ ਫਰਕ ਪੈ ਗਿਆ ਵਾ, ਥੋੜ੍ਹਾ ਜਿਹਾ ਪਾਣੀ ਉਤਰਿਆ ਹੋਇਆ ਵਾ।